ਟੋਪੀ ਲਈ ਸਾਈਡ।
ਵੀਰੇ, ਵੀਰੇ, ਚਲੋ ਭਾਈ।
ਗੁਰਪ੍ਰੀਤ, ਗੁਰਪ੍ਰੀਤ, ਹਾਂ।
ਸਰ, ਸਾਈਬਰ ਸੈੱਲ ਦਾ ਥਾਣੇ ਦਾ ਉਦਘਾਟਨ ਕੀਤਾ, ਕਿੰਨਾ ਫਾਇਦਾ ਹੋਏਗਾ ਔਰ ਕਿਸ ਤਰ੍ਹਾਂ ਇੱਥੇ ਕੰਮ ਕਰ ਹੋਏਗਾ ਲੋਕਾਂ ਦਾ?
ਇਹ ਤਾਂ ਇੱਕ ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਅੱਗੇ ਸਕੈਟਰਡ ਕੰਮ ਹੁੰਦਾ ਸੀ, ਹੁਣ ਇੱਥੇ ਸਾਰੇ ਇਕਵਿਪਮੈਂਟ ਹੈਗੇ, advance equipment along with the latest softwares. ਤੋ ਨੈਚੁਰਲ ਹੈ, ਇਹਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ, ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ, ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ, ਸਿੱਧੇ ਇਸ ਥਾਣੇ ਰਿਪੋਰਟ ਕਰਨ। ਨਵੇਂ ਇੰਸਪੈਕਟਰ ਸਾਹਿਬ ਲਗਾਏ ਨੇ ਐਸਐਚਓ, ਡਿਪਟੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਨੇ।
ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਕੋਆਪਰੇਟ ਕਰਨਗੇ। ਇੱਕ ਵਨ ਸਟਾਪ ਸ਼ਾਪ ਹੋਏਗੀ, ਇੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਡ ਬੰਦੇ ਨੇ, ਉਹਨਾਂ ਨੂੰ ਰਿਲੀਫ ਮਿਲ ਜਾਏਗਾ।
ਸਰ, ਸਾਈਬਰ ਕ੍ਰਾਈਮ ਕਿੰਨਾ ਵੱਧ ਗਿਆ ਪਹਿਲਾਂ ਦੇ ਮੁਕਾਬਲੇ? ਪਹਿਲਾਂ ਬਹੁਤ ਘੱਟ ਕ੍ਰਾਈਮ ਹੁੰਦਾ ਸੀ, ਹੁਣ ਹਰੇਕ ਕ੍ਰਾਈਮ ਦੇ ਵਿੱਚ ਸਾਈਬਰ ਇਨਵੋਲਵ ਹੈ।
ਇਸ ਤਰ੍ਹਾਂ ਹੈ ਜੀ, ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ, ਜਿੰਨੀਆਂ ਟ੍ਰਾਂਜੈਕਸ਼ਨ ਹੈਗੀਆਂ, ਆਪਾਂ ਡਿਜੀਟਲ ਇੰਡੀਆ ਬਣਾ ਰਹੇ ਹਾਂ, ਉਹ ਸਾਰੀਆਂ ਤਾਂ ਮੋਬਾਈਲ 'ਤੇ ਆ ਗਈਆਂ ਜਾਂ ਕੰਪਿਊਟਰ 'ਤੇ ਆ ਗਈਆਂ। ਸੋ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ, ਉਹ ਨੈਚੁਰਲੀ ਵਧੇਗਾ। ਰੇਟ ਇਹਦਾ ਜਿਹੜਾ ਹਰੇਕ ਸਾਲ ਵਧਣ ਦਾ ਮੇਰਾ ਖਿਆਲ ਹੈ 25 ਤੋਂ 30% ਹੈ। ਤੋ ਇਸੇ ਤਰ੍ਹਾਂ ਨੈਚੁਰਲ ਹੈ, ਜਿੱਦਾਂ ਜਿੱਦਾਂ ਡਿਜੀਟਲ ਇੰਡੀਆ ਬਣਦਾ ਜਾਏਗਾ, ਉਸੇ ਉਸੇ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ।
ਸਰ, ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਹੈ ਐਡਵਾਂਸ ਹੋ ਗਿਆ ਜੀ, ਤਾਂ ਕੀ ਸਾਡੇ ਕੋਲ ਉਹੋ ਜਿਹੀ ਟੈਕਨੀਕ ਵੀ ਐਡਵਾਂਸ ਆ ਗਈ?
ਬਿਲਕੁਲ ਹੈ ਜੀ, ਸਾਡੇ ਕੋਲ ਬਹੁਤ ਤਕੜੇ ਸੌਫਟਵੇਅਰ ਨੇ। ਇੱਕ ਇੱਕ ਡੇਢ ਡੇਢ ਕਰੋੜ ਦੀ ਇੱਕ ਇੱਕ ਮਸ਼ੀਨਰੀ ਹੈ ਜਿਹੜੀ ਇਮੀਡੀਏਟਲੀ ਟਰੈਕ ਕਰ ਦਿੰਦੀ ਹੈ ਕਿੱਥੇ। ਐਂਡ you have seen ਕਿ ਜਦੋਂ ਵੀ ਕਿਤੇ ਇਹੋ ਜਿਹੀ ਠੱਗੀ ਹੁੰਦੀ ਆ, ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਹਾਂ। ਅੱਗੇ ਉਹ ਕਿਸੇ ਹੋਰ ਅਕਾਊਂਟ 'ਚ ਪਾ ਕੇ ਉਹਨਾਂ ਨੂੰ ਮਿਸਯੂਟੀਲਾਈਜ਼ ਨਹੀਂ ਕਰ ਸਕਦਾ, ਉਹ ਉਹਨੂੰ ਐਕਸਟ੍ਰੈਕਟ ਵੀ ਕਰ ਸਕਦਾ।
ਸਰ, ਲੱਗਦਾ ਨਹੀਂ ਕਿ ਥਾਣਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਨੂੰ ਥੋੜ੍ਹਾ ਸੌਖਾ ਹੋਣਾ ਸੀ? ਆਊਟਰ ਬਹੁਤ ਜ਼ਿਆਦਾ ਆ ਗਿਆ, ਅੰਦਰ ਕੋਈ ਸੈਟਿੰਗ?
ਨਹੀਂ, ਹਾਂ, ਉਹ ਤਾਂ ਇਸ ਤਰ੍ਹਾਂ ਨਾ ਕਿ ਅਕੋਮੋਡੇਸ਼ਨ 'ਤੇ ਡਿਪੈਂਡ ਕਰਦਾ। ਸਾਡੇ ਕੋਲ ਅੰਦਰ ਜ਼ਿਆਦਾ ਅਕੋਮੋਡੇਸ਼ਨ ਨਹੀਂ ਸੀ, ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ। ਤੇ ਲੋਕਾਂ ਨੂੰ ਖੱਜਲ ਖਰਾਬੀ ਤੋਂ, ਹਰੇਕ ਪੁਲਿਸ ਸਟੇਸ਼ਨ ਤੋਂ ਧੱਕੇ ਖਾਣ ਨਾਲੋਂ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ, ਇੱਥੇ ਸੈਂਟਰਲਾਈਜ਼ਡ ਹੈਗਾ, ਸਾਰਿਆਂ ਨੂੰ ਰਿਲੀਫ ਮਿਲ ਜਾਏਗਾ।
ਕੋਈ ਅਪੀਲ ਸਰ ਲੋਕਾਂ ਨੂੰ?
ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਨੇੜੇ ਨਵਾਂ ਥਾਣਾ ਬਣਾਈਏ ਤੇ ਉੱਥੇ ਨੂੰ ਲੈ ਕੇ ਜਾਈਏ, ਤਾਂ ਕਿ ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈ, ਇਕੱਲਾ ਸ਼ਹਿਰ ਤੇ ਹੁੰਦਾ ਨਹੀਂ ਹੈਗਾ, ਪਿੰਡਾਂ 'ਚ ਵੀ ਤਾਂ ਹੁੰਦਾ।
ਸਰ, ਸਾਈਬਰ ਕ੍ਰਾਈਮ ਲਗਾਤਾਰ ਜਿਵੇਂ ਵੱਧ ਰਿਹਾ ਹੈਗਾ, ਕੋਈ ਪੁਲਿਸ ਦੀ ਇਸ ਤਰ੍ਹਾਂ ਦੀ ਮੁਹਿੰਮ ਵੀ ਹੋਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੀ ਹੋ ਸਕੇ। ਉੱਥੇ ਲੋਕਾਂ ਤੋਂ ਜਿਵੇਂ OTP ਲਿਆ ਜਾਂਦਾ ਹੈ, ਉੱਥੇ ਪੜ੍ਹੇ ਲਿਖੇ ਲੋਕ ਆ, ਉਹ ਜ਼ਿਆਦਾ ਦੇ ਦਿੰਦੇ ਆ ਜੇ, ਅਨਪੜ੍ਹ ਘੱਟ ਦਿੰਦੇ ਹੈਗੇ ਜਿਸ ਤਰ੍ਹਾਂ ਪਿਛਲੇ ਬਹੁਤੇ ਡਾਕਟਰਾਂ ਨਾਲ ਠੱਗੀ ਵੱਜੀ ਜਾ ਰਹੀ ਹੈ, ਮੁਲਾਜ਼ਮਾਂ ਨਾਲ ਜਾ ਠੱਗੀ ਦਾ ਸ਼ਿਕਾਰ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾਂਦਾ ਹੈ।
ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਵੱਜੀ ਹੈ ਜੀ ਵੱਡੇ ਲੈਵਲ
ਉਹ ਇਹੋ ਹੀ ਹੈ ਕਿ ਐਸਐਸਓ ਸਾਹਿਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ, ਉਹਨੂੰ ਤਾਂ ਨੈਚੁਰਲੀ ਐਨਲਾਈਟਨ ਕਰਾਂਗੇ ਤੇ ਬਾਕੀ ਪਬਲਿਕ ਨੂੰ ਤੁਹਾਡੇ ਥਰੂ ਅਸੀਂ ਐਨਲਾਈਟਨ ਕਰਦੇ ਹਾਂ ਕਿ ਕਿਸੇ ਨਾਲ ਵੀ, ਉਹ ਤਾਂ ਮੋਬਾਈਲ ਦੇ ਉੱਤੇ ਹੀ ਆਉਂਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ, ਜਿੱਦਾਂ ਪਿੰਨ ਹੈ, OTP ਹੈ। ਇਹ ਤਾਂ ਬੇਸਿਕ ਚੀਜ਼ਾਂ ਨੇ, ਇਹਨਾਂ ਨਾਲ ਸਾਰਿਆਂ ਨੂੰ ਖਿਆਲ ਰੱਖਣਾ ਪਏਗਾ। ਬੰਦੇ ਕਈ ਵਾਰ ਗਰੀਡ 'ਚ ਆ ਕੇ, ਲਾਲਚ 'ਚ ਆ ਕੇ, ਮੈਂ ਪੈਸੇ ਡਬਲ ਕਰ ਦਿੰਦਾ, ਟ੍ਰਿਪਲ ਕਰ ਦਿੰਦਾ, ਫਸ ਜਾਂਦੇ ਨੇ। ਤੋ ਨੈਚੁਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤਾਂ ਦੇ ਨਹੀਂ ਸਕਦਾ ਤੇ ਸਾਨੂੰ ਉਹੋ ਜਿਹੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲੋਂ।
ਸਰ, ਜ਼ਿਆਦਾਤਰ ਜਿਹੜੇ ਠੱਗੀਆਂ ਵੱਜਦੀਆਂ ਹੈਗੀਆਂ ਨੇ, ਇਹ ਅਲੱਗ-ਅਲੱਗ ਸਟੇਟਾਂ 'ਚ ਵੱਜਦੀਆਂ ਹੈਗੀਆਂ, ਜਿਸ ਤਰ੍ਹਾਂ ਦੂਰ ਯੂਪੀ, ਬਿਹਾਰ ਦੂਰ ਬੈਠੇ ਹੁੰਦੇ ਹੈਗੇ, ਝਾਰਖੰਡ, ਅਦਰ ਸਟੇਟ, ਕੀ ਉਹ ਉਧਰ ਸਰਕਾਰਾਂ ਨਾਲ ਜਾਂ ਉਸ ਉੱਧਰਲੀਆਂ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ, ਟਾਈ ਅਪ ਕੀਤਾ ਜਾ ਸਕਦਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਪ੍ਰਪੋਜ਼ਲ ਲਿਆਂਦਾ ਜਾ ਸਕਦਾ ਹੈ?
ਅਦਰ ਸਟੇਟ ਜ਼ਿਆਦਾ।
ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਨਾਲ ਟਾਈ ਅਪ ਕਰ ਸਕਦੇ ਹਾਂ। ਅਦਰਵਾਈਜ਼ ਤੇ ਜਦੋਂ ਮੋਬਾਈਲ ਤੇ ਬੈਠ ਗਿਆ, ਤੁਸੀਂ ਇੱਥੇ ਬੈਠੇ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੁੱਟ ਲਓ, ਆਸਟ੍ਰੇਲੀਆ ਵਾਲਾ ਤੁਹਾਨੂੰ ਲੁੱਟ ਲਓ, there is no bar, because digital world ਜਿਹੜਾ ਹੈਗਾ ਉਹ ਇੱਕੋ ਹੀ ਹੈ। ਕਿਤੇ ਬੈਠਾ ਵੀ ਬੰਦਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ।
ਉਹਨਾਂ ਨਾਲ ਰੈਪੋ ਕ੍ਰੀਏਟ ਕਰਨ ਦਾ ਤਾਂ ਤਾਂ ਹੀ ਹੈ ਜੇ ਅਸੀਂ ਕੋਈ ਪਾਰਟੀ ਭੇਜ ਕੇ ਉੱਥੋਂ ਕੋਈ ਬੰਦਾ ਚੱਕਣਾ ਹੋਵੇ। ਅਦਰਵਾਈਜ਼ ਆਈ ਮੀਨ, ਤੁਸੀਂ ਇੱਥੇ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ, it does not matter.
Sir, Aam Google Pay transaction ਹੁੰਦੀ ਹੈ, ਪੁਲਿਸ ਕਹਿੰਦੀ ਕਿ ਇਹਦਾ ਰਿਕਾਰਡ ਨਹੀਂ ਮਿਲਦਾ। ਕੀ ਇੱਥੇ ਪੋਸੀਬਲ ਹੋਏਗਾ ਜੇ ਗੂਗਲ ਪੇ ਕਿਸੇ ਨਾਲ ਫਰਾਡ ਹੁੰਦਾ ਹੈ, ਕੈਸ਼ ਵਗੈਰਾ ਹੁੰਦਾ?
ਡੈਫੀਨਿਟਲੀ ਕਰਾਂਗੇ। ਉਹਦਾ ਮੋਬਾਈਲ ਦੇ ਵਿੱਚ ਹੀ ਰਿਕਾਰਡ ਹੁੰਦਾ। ਨੈਚੁਰਲ ਹੈ, ਜਿਹੜੇ ਉਹਨਾਂ ਦੇ ਵੱਡੇ ਵੱਡੇ ਸਰਵਰ, ਉਹਨਾਂ ਸਾਰਾ ਕੁਝ ਹੁੰਦਾ। It takes little bit of the time, but ਹੁਣ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ, ਇਮੀਡੀਏਟਲੀ ਮੇਲ ਕਰਿਆ ਕਰਾਂਗੇ ਐਸਐਚਓ ਸਾਹਿਬ ਦੇ। ਨੈਚੁਰਲੀ ਉਹਨਾਂ ਸਾਰਿਆਂ ਨਾਲ ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ, ਉਹਨਾਂ ਨਾਲ ਕੰਟੈਕਟ ਹੋਏਗਾ।
ਕਿੰਨੇ ਕੁ ਲੋਕਾਂ ਦੀ ਟੀਮ ਹੈ ਸਰ ਇਸ ਤਰ੍ਹਾਂ ਦੇ ਟੋਟਲ ਨੰਬਰ ਆਫ?
ਜਿੰਨੇ ਸਾਈਬਰ ਦੇ ਸਾਡੇ ਕੋਲ ਸਪੈਸ਼ਲਿਸਟ ਬੰਦੇ ਸੀਗੇ, ਉਹ ਸਾਰੇ ਇੱਥੇ ਲਗਾ ਦਿੱਤੇ।